ਪਤਨਾ ਤੇ ਇਹ ਮੇਰੇ ਸਾਸੂ ਮਾਂ ਹੈ ਤੇ ਇਹਨਾਂ ਨੂੰ ਸੀਰੀਅਸ ਮੈਂ ਸੀਗੀ, ਸੀਰੀਅਸ ਸੀਗੇ ਇਹ, ਤੇ ਇਹਨਾਂ ਨੂੰ ਫਿਰ ਅਸੀਂ ਬਹੁਤ ਸੀਰੀਅਸ ਹਾਲਤ ਵਿੱਚ ਅਸੀਂ ਲੈ ਕੇ ਆਏ ਹਾਂ ਇੱਥੇ ਨੂੰ। ਤੇ ਫਿਰ ਡਾਕਟਰ ਸਾਹਿਬ ਨੇ ਬਹੁਤ ਵਧੀਆ ਇਹਨਾਂ ਦਾ ਟ੍ਰੀਟਮੈਂਟ ਕੀਤਾ, ਕਿਉਂਕਿ ਇਹ ਜ਼ਿਆਦਾ ਸੀਰੀਅਸ ਸੀਗੇ, ਚੱਲ ਰਿਹਾ ਸੀਗਾ, ਤਾਂ ਸਾਨੂੰ ਆਸ ਨਹੀਂ ਸੀਗੀ ਕਿ ਅਸੀਂ ਮਤਲਬ ਫਿਰ ਇਹਨਾਂ ਦਾ ਥੋੜ੍ਹਾ ਬਹੁਤਾ ਅਸੀਂ ਬਚਾਅ ਕਰ ਸਕੇ, ਪਰ ਡਾਕਟਰ ਸਾਹਿਬ ਨੇ ਇਹਨਾਂ ਦੀ ਬਹੁਤ ਮਿਹਰਬਾਨੀ, ਇਹਨਾਂ ਨੇ ਸਾਨੂੰ ਘੰਟੇ ਡੇਢ ਘੰਟੇ ਦੇ ਵਿੱਚ ਸਾਨੂੰ ਦੱਸ ਸੀ ਦੱਸ ਦਿੱਤਾ ਸੀਗਾ ਕਿ ਇਹ ਵੀ ਖਤਰੇ ਤੋਂ ਬਾਹਰ ਆ।
ਕੋਈ ਸਾਹ ਚੱਲਦਾ ਸੀ?
ਤੁਸੀਂ ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਵੀ ਡਾਕਟਰ ਸਾਹਿਬ ਹੈਗੇ ਹਾਰਟ ਦੇ ਆ, ਇਹ ਬਹੁਤ ਵਧੀਆ ਡਾਕਟਰ ਆ। ਮਤਲਬ ਵੀ ਅਸੀਂ ਕਿਸੇ ਨੂੰ ਵੀ ਮੈਂ ਸਲਾਹ ਦਊਂਗੀ ਵੀ ਚੱਲ ਜੇ ਕੋਈ ਇੱਦਾਂ ਦੀ ਕੋਈ ਸੀਰੀਅਸ ਮੈਟਰ ਹੁੰਦਾ ਤਾਂ ਇਹ ਬਿਲਕੁਲ ਹੈ ਨਾ ਨੋਰਮਲੀ ਹੈਂਡਲ ਕਰਦੇ ਆ। ਇਹ ਤਾਂ ਇਹਨਾਂ ਦੀ ਫੈਮਿਲੀ ਵਾਲੇ ਜਿਹੜੇ ਵੀ ਹੈਗੇ ਸਾਰੇ, ਉਹ ਵਧੀਆ ਇਹਨਾਂ ਨੂੰ ਹੈਂਡਲ ਕੀਤਾ ਇਹਨਾਂ ਨੇ। ਨਹੀਂ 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 ਸਰ।
ਪੇਸ਼ੈਂਟ ਮੀਟਰ ਤੇ ਨਹੀਂ ਲਗਾਇਆ? ਕੋਈ ਤੁਹਾਡੇ ਕੋਲ ਬੈੱਡ ਖਰਚਾ ਤੇ ਨਹੀਂ ਲਿਆ?
ਨਹੀਂ ਸਰ।
ਕੋਈ ਆਂਦਿਆਂ ਤੁਹਾਡੇ ਕੋਲ ਪੇਮੈਂਟ ਤੇ ਨਹੀਂ ਜਮ੍ਹਾਂ ਕਰਾਈ?
ਨਹੀਂ ਸਰ।
ਮੈਂ doctor Lakhvir Singh Bhatia, Guru Nanak multi multi speciality hospital ਦਾ ਮੇਨ ਓਨਰ ਔਰ ਫਾਊਂਡਰ ਵੀ ਹਾਂ। ਉਹ ਮੈਂ ਇਹੋ ਜਿਹੇ ਮੈਟਰ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਫੀਸਾਂ ਡਾਕਟਰਾਂ ਦੀਆਂ ਦੇਖ ਕੇ, ਹੋਸਪਿਟਲਾਂ ਦੇ ਖਰਚੇ ਦੇਖ ਕੇ ਤੇ ਉਹ ਨਹੀਂ ਆ ਸਕਦੇ। ਇਸ ਮੈਟਰ ਨੂੰ ਦੇਖਦੇ ਹੋਏ ਮੈਂ ਹਜ਼ਾਰਾਂ ਕੁ ਮਰੀਜ਼ ਹੁਣ ਤੇ ਠੀਕ ਕਰ ਚੁੱਕਿਆ, ਜਿਹੜੇ ਕਿ ਇੰਨੇ ਪੈਸੇ ਵਿਚਾਰੇ ਨਹੀਂ ਖਰਚ ਸਕਦੇ। ਉਹਨਾਂ ਨੂੰ ਦੇਖਦੇ ਹੋਏ ਮੈਂ ਬਾਹਰ ਬੋਰਡ 'ਤੇ ਲਿਖ ਲਾ ਦਿੱਤਾ ਸਪੈਸ਼ਲੀ ਕਿ ਕੋਈ ਬੈੱਡ ਚਾਰਜ ਨਹੀਂ, ਕੋਈ ਡਾਕਟਰ ਦੀ ਫੀਸ ਨਹੀਂ, ਸਿਰਫ ਦਵਾਈਆਂ ਦੇ ਡਿਸਕਾਊਂਟ 'ਤੇ ਟਰੀਟਮੈਂਟ ਕਰਾਓ ਤੇ ਚੰਗੇ ਹੋ ਜਾਓ ਤੇ ਮਾੜੇ ਮੋਟੇ ਡਾਕਟਰਾਂ ਦੇ ਭੁਲੇਖੇ ਦੇ ਵਿੱਚ ਨਾ ਪਾਓ। ਜਿਸ ਤਰ੍ਹਾਂ ਕਿ ਇਹ ਮਾਤਾ ਆ, ਇਹ ਮਾਤਾ ਜਿਸ ਵਕਤ ਮੇਰੇ ਕੋਲ ਆਈ ਸੀ ਬਿਲਕੁਲ ਡੈੱਡ ਸੀ, ਬਿਲਕੁਲ ਡੈੱਡ ਸੀ। ਕੋਈ ਇਹਨਾਂ ਨੂੰ ਕੁਛ ਨਹੀਂ ਸੀ, ਕੋਈ ਇਹਨਾਂ ਨੂੰ ਪਤਾ ਨਹੀਂ ਸੀ। ਮੈਂ ਇਹਨਾਂ ਨੂੰ ਵੀ ਕਹਿ ਦਿੱਤਾ ਸੀ, ਮੈਂ ਕਿਹਾ ਦੇਖੋ ਮੈਂ ਟਰਾਈ ਕਰ ਰਿਹਾ, ਬਟ ਤੁਹਾਨੂੰ ਦੱਸਣਾ ਮੈਨੂੰ ਕਲੀਅਰ ਜ਼ਰੂਰੀ ਹੈ ਕਿ ਤੁਸੀਂ ਕੱਲ੍ਹ ਨੂੰ ਇਹ ਨਹੀਂ ਕਹਿ ਦੇਣਾ ਕਿ ਸਾਨੂੰ ਪਹਿਲਾਂ ਦੱਸਿਆ ਹੀ ਨਹੀਂ। ਇਹਨਾਂ ਨੂੰ ਵਿਦਇਨ ਵਨ ਆਵਰ ਦੇ ਵਿੱਚ ਅਸੀਂ ਬੋਲਣ ਡਾਲ ਦਿੱਤਾ। ਉਹ ਇੱਕ ਘੰਟੇ ਬਾਅਦ ਇਹਨਾਂ ਨੂੰ ਬੁਲਾ ਕੇ ਮੈਂ ਦਿਖਾਤਾ ਕਿ ਮਾਤਾ ਤੁਹਾਡੀ ਜੀਂਦੀ ਹੋ ਗਈ, ਅਦਰਵਾਈਜ਼ ਮਾਤਾ ਡੈਡ। ਇਹਨੂੰ ਸਵੀਅਰ ਹਾਰਟ ਅਟੈਕ ਹੋਇਆ ਸੀ, ਮੈਂ ਡਾਇਰੈਕਟ ਹਾਰਟ ਦੇ ਵਿੱਚ ਟੀਕਾ ਲਗਾਇਆ। ਐਟ the spot ਇਹਨੂੰ ਥੋੜ੍ਹਾ ਜਿਹਾ ਅਸੀਂ ਇੰਡੋਟ੍ਰੈਕੀਅਲ ਟਿਊਬ ਪਾਈ ਦੀ, ਜਿਹਨਾਂ ਅਸੀਂ ਟੈਂਪਰੇਰੀ ਸਾਹ ਦੇਈਦਾ। ਉਹ ਸਿਰਫ ਵਿਦਇਨ ਹਾਫ ਐਨ ਆਵਰ ਮੈਂ ਪਾ ਕੇ ਇਹਨਾਂ ਨੂੰ ਸਾਹ ਦਿੱਤਾ, ਇਹਨਾਂ ਨੂੰ ਚਲਾਇਆ। ਉਹ ਤੋਂ ਬਾਅਦ ਸੀ ਆਰ ਪੀ ਕੀਤਾ ਤੇ ਪੇਸ਼ੈਂਟ ਸਟੇਬਲ। ਉਹ ਤੋਂ ਬਾਅਦ ਮੈਂ ਕਾਰਡੀਅਕ ਮੋਨੀਟਰ ਵੀ ਨਹੀਂ ਲਾਇਆ, ਕੋਈ ਵੈਂਟੀਲੇਟਰ ਤੇ ਨਹੀਂ ਪਾਇਆ ਪੇਸ਼ੈਂਟ, ਕੋਈ ਇਹਨਾਂ ਦੇ ਫਾਲਤੂ ਖਰਚਾ ਨਹੀਂ ਪਾਇਆ, ਸਿਰਫ ਓਨਲੀ ਮੈਡੀਸਿਨ ਖਰਚਾ, ਮੈਡੀਸਿਨ ਵੀ ਡਿਸਕਾਊਂਟ। ਸੋ ਤੁਹਾਡੇ ਸਾਹਮਣੇ ਇਸ ਟਾਈਮ ਬੀਬੀ ਬਿਲਕੁਲ ਤੰਦਰੁਸਤ ਬੈਠੀ ਹੈ। ਬੀਬੀ ਦੱਸੋ ਹੁਣ ਕੀ ਹਾਲ ਹੈ ਜਾਂ ਕੀ ਕਹਿਣਾ ਚਾਹੁੰਦੇ ਹੋ ਲੋਕ?
ਕੀ ਕੀ ਨਾਮ ਮਾਤਾ ਜੀ ਤੁਹਾਡਾ?
ਬਲਜਿੰਦਰ।
ਸਿਹਤ ਕਿੱਦਾਂ ਤੁਹਾਡੀ?
ਹਾਂਜੀ, ਸਿਹਤ ਠੀਕ ਹੈ ਜੀ।
ਅੱਗੇ ਨਾਲੋਂ ਕਾਫੀ ਠੀਕ ਨੇ?
ਬਹੁਤ ਫਰਕ ਹੈ ਜੀ।
ਹੁਣ ਖਾਣੇ ਪੀਣੇ ਤੁਸੀਂ?
ਹਾਂਜੀ ਹਾਂਜੀ, ਅਸੀਂ ਅੱਜ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।